ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਕੈਲਾਸ਼ ਪਰਬਤ, ਮਾਨਸਰੋਵਰ, ਸਿੱਕਮ, ਤਿੱਬਤ, ਭੂਟਾਨ ਅਤੇ ਚੀਨ ਦੀ ਯਾਤਰਾ ਤੇ ਲੋਕਾਂ ਨੂੰ ਇੱਕ ਪਰਮਾਤਮਾ ਦੇ ਸਿਮਰਨ ਦਾ ਉਪਦੇਸ਼ ਕਰਨ ਲਈ ਪਹੁੰਚੇ ਸਨ। ਚਲਦੇ ਚਲਦੇ ਉਹ ਬੁੱਧ ਧਰਮ ਦੇ ਪ੍ਰਮੁੱਖ ਤੀਰਥ ਸਥਾਨ ਲਾਸਾ ਵਿਖੇ ਪਹੁੰਚ ਗਏ ਸਨ। ਉੱਥੇ ਉਸ ਸਮੇਂ ਬੁੱਧ ਧਰਮ ਦੇ ਛੇਵੇਂ ਗੁਰੂ ਪਦਮ ਸੰਭਵ ਜੀ ਗੱਦੀ ਤੇ ਬਿਰਾਜਮਾਨ ਸਨ। ਉਹਨਾਂ ਨੂੰ ਬੁੱਧ ਧਰਮ ਵਿੱਚ ਰਿੰਪੋਚੇ ਗੁਰੂ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਉਹਨਾਂ ਨਾਲ ਵਿਚਾਰ ਗੋਸ਼ਟੀ ਹੋਈ। ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਚਾਰਾਂ ਤੋਂ ਬਹੁਤ ਪ੍ਰਭਾਵਿਤ ਹੋਏ ਸਨ। ਜਦ ਗੁਰੂ ਨਾਨਕ ਦੇਵ ਜੀ ਨੇ ਉਸ ਕੋਲੋਂ ਵਿਦਾਈ ਲਈ ਤਾਂ ਉਹਨਾਂ ਨੇ ਗੁਰੂ ਜੀ ਨੂੰ ਦੁਬਾਰਾ ਦਰਸ਼ਨ ਦੇਣ ਲਈ ਬੇਨਤੀ ਕੀਤੀ। ਪਦਮ ਸੰਭਵ ਦੇ ਦਰਸ਼ਨਾਂ ਦੀ ਤਾਂਘ ਨੂੰ ਮੁੱਖ ਰੱਖ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਪਰਬਤ ਦੇ ਆਸ-ਪਾਸ ਬੁੱਧ ਮਤ ਦੇ ਬਾਕੀ ਧਰਮ ਸਥਾਨਾਂ ਤੇ ਵੀ ਗਏ ਅਤੇ ਉਹਨਾਂ ਨੇ ਅਕਾਲ ਪੁਰਖ ਦੇ ਸਿਮਰਨ ਦਾ ਉੱਥੇ ਬੋਧੀ ਸੰਤਾਂ ਨੂੰ ਉਪਦੇਸ਼ ਕੀਤਾ। ਬੁੱਧ ਧਰਮ ਦੇ ਅਨੁਯਾਈਆਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਨਾਨਕ ਲਾਮਾ ਅਤੇ ਰਿੰਪੋਚੇ ਗੁਰੂ ਦੇ ਨਾਮ ਨਾਲ ਪੂਜਾ ਕੀਤੀ। ਉੱਥੇ ਜ਼ਿਆਦਾਤਰ ਬੁੱਧ ਧਰਮ ਦੇ ਸਥਾਨਾਂ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਤਸਵੀਰਾਂ ਨਾਨਕ ਲਾਮਾ ਦੇ ਨਾਮ ਨਾਲ ਲੱਗੀਆਂ ਹੋਈਆਂ ਹਨ। ਉਹਨਾਂ ਬੁੱਧ ਧਰਮਾਂ ਦੇ ਯਾਤਰਾ ਕਰਨ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਦੁਬਾਰਾ ਫਿਰ ਲਾਸਾ ਵਿਖੇ ਪਦਮ ਸੰਭਵ ਨੂੰ ਦਰਸ਼ਨ ਦੇਣ ਲਈ ਗਏ। ਉਹ ਬੋਧੀ ਸੰਤ ਗੁਰੂ ਜੀ ਦੁਆਰਾ ਦਰਸ਼ਨ ਕਰਕੇ ਨਿਹਾਲ ਹੋ ਗਿਆ ਸੀ। ਉੱਥੋਂ ਵਿਦਾ ਹੋ ਕੇ ਗੁਰੂ ਜੀ ਬੁੱਧ ਧਰਮ ਦੀ ਸੰਸਾਰ ਵਿੱਚੋਂ ਦੂਜੇ ਨੰਬਰ ਤੇ ਮੋਨੈਸਟਰੀ ਵਿਖੇ ਤਵਾਂਗ ਦੇ ਸਥਾਨ ਤੇ ਪਹੁੰਚੇ। ਉੱਥੇ ਰੁਕ ਕੇ ਗੁਰੂ ਜੀ ਨੇ ਉੱਥੋਂ ਦੇ ਸੰਤਾਂ ਨੂੰ ਕੀਰਤਨ ਰਾਹੀਂ ਉਪਦੇਸ਼ ਕੀਤਾ ਅਤੇ ਉੱਥੋਂ 40 ਕਿਲੋਮੀਟਰ ਦੂਰ ਇੱਕ ਪਹਾੜ ਦੀ 13,000 ਫੁੱਟ ਦੀ ਉਚਾਈ ਤੇ ਪਹੁੰਚ ਗਏ ਸਨ। ਉਸ ਸਥਾਨ ਤੇ ਇੱਕ ਸੰਤ ਪਰਮਾਤਮਾ ਦੇ ਦਰਸ਼ਨਾਂ ਦੀ ਤਾਂਘ ਮਨ ਵਿੱਚ ਲੈ ਕੇ 3 ਸਾਲ 3 ਮਹੀਨੇ ਅਤੇ 3 ਦਿਨ ਤੋਂ ਪ੍ਰੇਮਾ ਭਗਤੀ ਕਰ ਰਿਹਾ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਭਗਤ ਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ। ਉਸ ਕੋਲ ਇੱਕ ਰਾਤ ਰਹੇ ਅਤੇ ਉਸ ਨੂੰ ਕੀਰਤਨ ਰਾਹੀਂ ਗੁਰਮਤਿ ਤੋਂ ਜਾਣੂ ਕਰਵਾਇਆ ਅਤੇ ਫਿਰ ਉੱਥੋਂ ਅੱਗੇ ਲਈ ਰਵਾਨਾ ਹੋ ਗਏ। ਜਿਸ ਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਉਸ ਸੰਤ ਨੂੰ ਦਰਸ਼ਨ ਦੇਣ ਲਈ ਬਿਰਾਜੇ ਸਨ, ਉਸ ਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਯਾਦ ਵਿੱਚ ਗੁਰਦੁਆਰਾ ਤੀਸਰੀ ਉਦਾਸੀ ਤਵਾਂਗ ਸੁਸ਼ੋਭਿਤ ਹੈ। ਇਸ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਸਿੱਖ ਫੌਜੀ ਵੀਰ ਕਰ ਰਹੇ ਹਨ। ਅਜੇ ਤੱਕ ਬਹੁਤ ਘੱਟ ਸੰਗਤ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਨੂੰ ਜਾਂਦੀ ਹੈ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਗਈਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਅੱਗੇ ਹੋਰ ਸੰਗਤਾਂ ਵਿੱਚ ਸ਼ੇਅਰ ਕਰ ਦੇਣੀ। ਮੇਰਾ ਚੈਨਲ Baljeet Singh Shankar Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।